ਖਨੌਰੀ ਬਾਰਡਰ ਤੇ ਕਿਸਾਨਾਂ ਦੇ ਨਾਲ ਗਏ ਨੌਜਵਾਨ ਦੀ ਗੋਲੀ ਲੱਗਣ ਨਾਲ ਮੌਤ ਹੋਈ ਸੀ ਤੇ ਜਿਸ ਤੋਂ ਬਾਅਦ ਹੁਣ ਮ੍ਰਿਤਕ ਨੌਜਵਾਨ ਸ਼ੁਭਕਰਨ ਦੇ ਘਰ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਤੇ ਪਰਿਵਾਰ ਨੂੰ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ। ਦੱਸ ਦਈਏ ਕਿ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਸ਼ੁਭਕਰਨ ਸਿੰਘ ਤੇ 3 ਏਕੜ ਤੋਂ ਵੀ ਘੱਟ ਜ਼ਮੀਨ ਸੀ, ਕਰਜ਼ੇ ਵਿੱਚ ਡੁੱਬਿਆ ਹੋਇਆ ਸੀ। 13-14 ਫਰਵਰੀ ਨੂੰ ਕਿਸਾਨ ਅੰਦੋਲਨ ਦਾ ਹਿੱਸਾ ਬਣ ਕੇ ਖਨੌਰੀ ਬਾਰਡਰ ਲਈ ਰਵਾਨਾ ਹੋਇਆ ਸੀ, ਜਿੱਥੇ ਪੁਲਿਸ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਗਿਆ ਤੇ ਪਰਿਵਾਰ ਦੇ ਵਿੱਚ ਜਿੱਥੇ ਸੋਗ ਦਾ ਮਾਹੌਲ ਹੈ, ਉੱਥੇ ਪੰਜਾਬ ਸਰਕਾਰ ਨੇ ਵੀ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ ਹੈ।
ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਅੱਜ ਪਹੁੰਚਿਆ, ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਗਿਆ?
ਦੇਖੋ ਜੀ, ਮੇਰਾ ਨਾਮ ਤਾਂ ਹੈਗਾ ਬੂਟਾ ਸਿੰਘ। ਮੈਂ ਇਸ ਪਰਿਵਾਰ ਦੇ ਨੇੜਿਓਂ ਆ। ਮੇਰੇ ਚਾਚੇ ਦਾ ਪੋਤਾ ਸੀ ਜਿਹੜਾ ਮੁੰਡਾ ਇਹ ਕਿਸਾਨੀ ਘੋਲ ਦੇ ਵਿੱਚ ਸ਼ਹੀਦ ਹੋਇਆ ਤੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਵੀ ਅਸੀਂ ਤੁਹਾਡੀ ਜਿੰਨੀ ਕਹੋਗੇ ਪੂਰੀ ਫੁੱਲ ਸਪੋਰਟ ਕਰ ਰਹੇ ਹਾਂ ਜੀ, ਤੇ ਮੁੱਖ ਮੰਤਰੀ ਕਣੀਓ ਵੀ ਇਸ ਪਰਿਵਾਰ ਨੂੰ ਸਾਡੇ ਨੂੰ ਪੂਰੀਆਂ ਫੁੱਲ ਕਿਹਾ ਵੀ ਤੁਹਾਡੀ ਜਿਹੜੀ ਮਦਦ ਕਰੀ ਜਾਊਗੀ।
ਸ਼ਹੀਦ ਹੋਇਆ।
ਤੇ ਜਿਹੜੇ
ਤੁਸੀਂ ਕੀ ਮੰਗ ਰੱਖੀ ਹੈ ਜਿਹੜੀ ਹੈ ਪਰਿਵਾਰ ਵੱਲੋਂ?
ਅਸੀਂ ਤਾਂ ਮੰਗ ਜੀ ਪਰਿਵਾਰ ਬੜੀਆਂ ਉੱਤੇ ਇਹੀ ਹੈ ਵੀ ਸਾਡਾ ਇਹ ਜਿਹੜਾ ਨੌਜਵਾਨ ਗਿਆ ਸੀ, ਮੇਰਾ ਭਤੀਜਾ, ਇਹ ਕਿਸਾਨੀ ਤੇ ਲੋਕਾਂ ਦੀਆਂ ਹੱਕਾਂ ਦੀ ਮੰਗ ਕਰਨ ਗਿਆ ਸੀ, ਇਸ ਕਰਕੇ ਇਹਨੂੰ ਲੋਕ ਸ਼ਹੀਦ ਕਰਾਰ ਦਿੱਤਾ ਜਾਵੇ ਤੇ ਉਹਦੇ ਹਿਸਾਬ ਨਾਲ ਹੀ ਜੋ ਆਪਾਂ ਸ਼ਹੀਦਾਂ ਨੂੰ ਇਹ ਜਿਵੇਂ ਆਪਣੇ ਨੌਜਵਾਨਾਂ ਨੂੰ, ਜਵਾਨਾਂ ਨੂੰ, ਇਹਦੇ ਮਿਲਟਰੀ ਵਾਲਿਆਂ ਨੂੰ ਆਉਂਦਾ ਹੈ, ਉਸ ਤੱਕ ਇਹਨੂੰ ਜਿਹੜੀ ਸਹਾਇਤਾ ਹੈ ਉਹ ਪੰਜਾਬ ਸਰਕਾਰ ਬਣੀ ਉਹ ਕਰੀ ਜਾਵੇ ਤੇ ਪਰਿਵਾਰ ਨੂੰ ਤੇ ਇੱਕ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਪਰਿਵਾਰ ਦੇ ਵਿੱਚੋਂ, ਤੇ ਜਿੰਨਾ ਇਹਨਾਂ ਦਾ ਇਹ ਸਿਰ ਕਰਜ਼ਾ ਹੈ, ਚਾਹੇ ਸਰਕਾਰੀ ਹੈ ਚਾਹੇ ਗੈਰ ਸਰਕਾਰੀ ਹੈ, ਉਹ ਵੀ ਇਹਨਾਂ ਦਾ ਰੱਦ ਕੀਤਾ ਜਾਵੇ, ਉਹ 'ਤੇ ਲਕੀਰ ਮਾਰੀ ਜਾਵੇ। ਸਾਡੇ ਕਣੀ ਤਾਂ ਇਹ ਮੰਗ ਹੈ। ਤੇ ਨਾਲ ਇਹ ਹੈ ਵੀ ਇਹ ਜਵਾਕ ਨੂੰ ਜਿੱਥੇ ਉਹਨਾਂ ਨੇ ਇਹ ਦੱਸਿਆ ਪ੍ਰਸ਼ਾਸਨ ਨੇ ਵੀ ਹੁਣ ਤਾਂ ਉਹ ਮਿੱਟੀ ਹੋ ਚੁੱਕਿਆ ਹੈ, ਪਰ ਜੇ ਪ੍ਰਸ਼ਾਸਨ ਚਾਹੇ ਤਾਂ ਇਹਨੂੰ ਮੁੜ ਸਾਡੀਆਂ ਅੱਖਾਂ ਦੇ ਸਾਹਮਣੇ ਸਰਜੀਤ ਕਰ ਸਕਦੀ ਹੈ ਕਿ ਇਹਦੀ ਨਗਰ ਦੇ ਵਿੱਚ ਹੀ ਯਾਦਗਾਰ ਬਣਾ ਦੇ। ਸਾਡੇ ਕਣੀ ਤਾਂ ਇਹ ਮੰਗ ਹੈ।
ਕਰਜ਼ਾ ਕਿੰਨਾ ਕੁ ਸੀਗਾ ਜੀ? ਕੋਈ ਕਰਜ਼ੇ ਦੀ ਵੀ ਤੁਸੀਂ ਗੱਲ ਕਰੀ ਹੈ, ਇਹ ਪਰਿਵਾਰ ਦੇ ਉੱਪਰ ਕਿੰਨਾ ਕੁ ਕਰਜ਼ਾ ਸੀਗਾ?
ਕਰਜ਼ਾ ਤਾਂ ਜੀ ਦੇਖੋ ਹੁਣ ਪਿੱਛੇ 3 ਕੁ ਸਾਲ ਪਹਿਲਾਂ ਇਹਨਾਂ ਨੇ ਕੁੜੀ ਦਾ ਵਿਆਹ ਕਰਿਆ, ਉਦੋਂ ਵੀ ਇਹਨਾਂ ਨੇ 2 ਲੱਖ 2 ਕਿੱਲੇ ਵਾਹਣ ਦੇ ਬੈ ਕਰੇ ਨੇ, ਤੇ ਜੇ ਅੱਜ ਉਹ 2 ਕਿੱਲਿਆਂ ਨੂੰ ਹੀ ਆਪਾਂ ਜੋੜੀਏ ਵੀ ਘੱਟੋ ਘੱਟ 70 ਲੱਖ ਰੁਪਈਆ ਤਾਂ ਅੱਜ ਉਹਦੀ ਕੀਮਤ ਹੀ ਬਣਦੀ ਹੈ, ਕਿਉਂਕਿ 35 ਲੱਖ ਰੁਪਈਏ ਤੋਂ ਥੱਲੇ ਤਾਂ ਅੱਜ ਕਿਤੇ ਵਾਹਣ ਹੀ ਹੈ ਨਹੀਂ। ਉਹ ਵੀ ਤਾਂ ਵਾਹਣ ਕਰਜ਼ੇ ਦੇ ਬਦੌਲਤ ਹੀ ਬੈ ਹੋਇਆ। ਉਦੋਂ ਬਾਅਦ 5, 7, 10 ਲੱਖ ਜੋ ਵੀ ਹੋਇਆ, ਮੈਂ ਉਹ ਤਾਂ ਖੈਰ ਪਰਿਵਾਰ ਨਾਲ ਸਾਂਝਾ ਕਰਕੇ ਕੋਈ ਤੁਹਾਡੇ ਨਾਲ ਸਾਫ਼ ਕਰ ਸਕਦਾ, ਉਹ ਹਜੇ ਮੇਰੀ ਗੱਲ ਬਾਕੀ ਸੀ। ਪਰਿਵਾਰ
ਭਰੋਸਾ ਕਿਹੋ ਜਿਹਾ ਦਿੱਤਾ ਗਿਆ ਪ੍ਰਸ਼ਾਸਨ?
ਭਰੋਸਾ ਤਾਂ ਜਾਣੀ ਦਿੱਤਾ ਗਿਆ ਵੀ ਅਸੀਂ ਹਰ ਪੱਖੋਂ ਤੁਹਾਡੇ ਨਾਲ ਆ, ਪਰ ਦੇਖੋ ਇਹਦੇ ਚੋਂ ਇਹ ਕੀ ਕਿੱਥੋਂ ਕੁ ਤੱਕ ਪੱਖ ਜਾਂਦੇ ਆ। ਵੈਸੇ ਪ੍ਰਸ਼ਾਸਨ ਇੱਥੋਂ ਤੱਕ ਜਾਂਦਾ ਨਹੀਂ ਹੁੰਦਾ, ਇਹ ਕਹਿੰਦੇ ਕੁਛ ਹੋਰ ਹੁੰਦਾ, ਕਰਦਾ ਕੁਛ ਹੋਰ ਹੁੰਦਾ, ਹਾਥੀ ਦੇ ਦੰਦ ਵਾਲੀ ਗੱਲ ਹੈ। ਐਂ ਤਾਂ ਮੁੱਖ ਮੰਤਰੀ ਨੇ ਵੀ ਕਿਹਾ ਵੀ ਅਸੀਂ ਜਿਹਦੇ ਤੇ ਪਰਚਾ ਬਣਦਾ ਅਸੀਂ ਉਹਦੇ ਤੇ ਪਰਚਾ ਦਵਾਵਾਂਗੇ, ਪਰ ਸਾਨੂੰ ਪਤਾ ਵੀ ਉਹ ਨਹੀਂ ਕਰਵਾਉਣਾ।
ਜੇਕਰ ਗੱਲ ਕੀਤੀ ਜਾਵੇ ਸੰਸਕਾਰ ਦੀ, ਉਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਕੀ ਰਾਏ ਕੀਤੀ ਗਈ ਹੈ ਜਾਂ ਸੰਯੁਕਤ ਕਿਸਾਨ ਮੋਰਚੇ ਤੇ ਗੱਲ ਚੱਕੀ ਗਈ ਹੈ?
ਇਹ ਫਿਲਹਾਲ ਤਾਂ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਹੈਗੀ, ਕਿਉਂਕਿ ਇਹ ਸਾਰੇ ਦੁਨੀਆ ਤੇ ਬਾਗੀ ਗੱਲ, ਇਹ ਹੁਣ ਕੋਈ ਪਰਿਵਾਰ ਵਾਲੀ ਤਾਂ ਗੱਲ ਹੈ ਨਹੀਂ। ਇਹ ਤਾਂ ਜੋ ਜਥੇਬੰਦੀ ਦਾ ਉਧਰੋਂ ਕੀ ਆਊਗਾ ਉਹ ਉਹਦੇ ਤੇ ਹੀ ਅਮਲ ਕੀਤਾ ਜਾਊ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਸ਼ੁਭਕਰਨ ਦੀ ਮੌਤ ਹੋਈ ਹੈ, ਅੱਗੇ ਪਰਿਵਾਰ ਵੱਲੋਂ ਕਿਹੋ ਜਿਹਾ ਫੈਸਲਾ ਗਿਆ, ਪ੍ਰਸ਼ਾਸਨ ਤੁਹਾਡੇ ਕੋਲੇ ਪਹੁੰਚਿਆ ਹੈਗਾ?
ਮੇਰਾ ਨਾਮ ਅਵਤਾਰ ਸਿੰਘ ਨੰਬਰਦਾਰ ਜੀ, ਪਿੰਡ ਵੱਲੋਂ। ਅਤੇ ਪਹਿਲਾਂ ਤਾਂ ਅਸੀਂ ਬਹੁਤ ਹੀ ਮਤਲਬ ਸਾਰਾ ਪਿੰਡ, ਸਾਰਾ ਇਲਾਕਾ ਸਾਡਾ ਇਸ ਦੁੱਖ ਦੀ ਘੜੀ 'ਚ ਹੈ, ਕਿਉਂਕਿ ਸਾਡਾ ਹੋਣਹਾਰ ਬੀਬਾ ਬੱਚਾ ਸ਼ੁਭਕਰਨ ਸਿੰਘ ਵੀ ਸਾਡੇ ਵਿੱਚ ਅੱਜ ਸ਼ਹੀਦ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਇਆ। ਅਤੇ ਅਸੀਂ ਮਤਲਬ ਪ੍ਰਸ਼ਾਸਨ ਨਾਲ ਸਾਡੀ ਕੋਈ ਮਤਲਬ ਜਿਹੜੀ ਕਮਿਟਮੈਂਟ ਹੁੰਦੀ ਹੈ, ਅਸੀਂ ਉਹ 'ਤੇ ਕਹਿੰਦੇ ਵੀ ਜਿਹੜਾ ਵੀ ਕੁਛ ਕਰਨਾ ਸੀ ਉਹ ਅਸੀਂ ਮਤਲਬ ਲਿਖਤੀ ਰੂਪ 'ਚ, ਅਸੀਂ ਮਤਲਬ ਕਿਸੇ ਦੇ ਭਰੋਸੇ 'ਚ ਨਹੀਂ, ਗੱਲਾਂ 'ਚ ਨਹੀਂ ਆਉਣਾ ਚਾਹੁੰਦੇ ਵੀ ਉਹ ਹੋਣਾ ਚਾਹੁੰਦੇ ਵੀ ਜੋ ਵੀ ਮਤਲਬ ਕਾਰਵਾਈ ਆ ਉਹ ਸੰਸਕਾਰ ਤੋਂ ਅਸੀਂ ਸਾਰਾ ਕੁਛ ਪਹਿਲਾਂ ਉਹਦੀ ਮੰਗ ਕਰਦੇ ਹਾਂ ਜੀ।
ਕੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਅਸੀਂ ਪਹਿਲਾਂ ਤਾਂ ਜੀ ਜਿਵੇਂ ਦੇਖੋ ਉਹਨਾਂ ਦੇ ਗੋਲੀ ਲੱਗਣ ਨਾਲ ਉਹ ਲੋਕਾਂ ਦੇ ਹੱਕਾਂ ਵਾਸਤੇ, ਕਿਸਾਨਾਂ ਦੇ ਹੱਕਾਂ ਵਾਸਤੇ ਉਹ ਉੱਥੇ ਦਿੱਲੀ ਦੇ ਬਰੂਹਾਂ 'ਤੇ ਜਾਣਾ ਚਾਹੁੰਦੇ ਸੀਗੇ ਅਤੇ ਉਹ ਅਸੀਂ ਕਹਿੰਦੇ ਵੀ ਉਹਨੂੰ ਸ਼ਹੀਦ ਦਾ ਦਰਜਾ ਮਿਲੇ। ਹਾਂਜੀ, ਅਤੇ ਉਸੇ ਤਰ੍ਹਾਂ ਜਿਵੇਂ ਕੋਈ ਜਿਹੜੇ ਆਪਣੇ ਰਾਖੇ ਹੁੰਦੇ ਹੈਗੇ, ਜਿਵੇਂ ਫੌਜੀ ਹੈਗੇ, ਅਤੇ ਉਹ ਵੀ ਆਪਣੇ ਵਾਸਤੇ ਲੜਦੇ ਸ਼ਹੀਦ ਹੁੰਦੇ ਹੈਗੇ ਲੋਕਾਂ ਵਾਸਤੇ, ਅਤੇ ਉਸੇ ਤਰ੍ਹਾਂ ਉਹਨਾਂ ਨੂੰ ਦਰਜਾ ਦਿੱਤਾ ਜਾਵੇ।
ਫੌਜੀ।
ਹਾਂਜੀ
ਕਰਜ਼ੇ ਵਗੈਰਾ ਨੂੰ ਲੈ ਕੇ ਕੀ ਫੈਸਲਾ ਹੋਇਆ ਹੈ? ਸੰਸਕਾਰ ਨੂੰ ਲੈ ਕੇ ਕਿਸ ਤਰ੍ਹਾਂ ਪਰਿਵਾਰ ਵੱਲੋਂ ਜਿਹੜਾ ਅੱਗੇ SDM ਨਾਲ ਗੱਲਬਾਤ ਕੀਤੀ ਜਾਊਗੀ ਜਾਂ ਕਿਸ ਤਰ੍ਹਾਂ ਕਦੋਂ ਸੰਸਕਾਰ ਕੀਤਾ?
ਹਾਂਜੀ, SDM ਸਾਹਿਬ ਅਤੇ SP ਸਾਹਿਬ ਸਾਡੇ ਕੋਲ ਇੱਥੇ ਪਹੁੰਚੇ ਹੋਏ ਹੈਗੇ। ਉਹਨਾਂ ਨੇ ਤਾਂ ਆਪਦੇ ਵੱਲੋਂ ਬਹੁਤ ਭਰੋਸਾ ਦਿੱਤਾ ਸਾਨੂੰ ਵੀ ਹਾਂ ਵੀ ਜਿੱਥੋਂ ਤੱਕ ਸਾਡੀ ਮਦਦ ਦੀ ਲੋੜ ਹੋਈ ਵੀ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ। ਪਰ ਕੀ ਹੈ, ਅਸੀਂ ਮੰਗ ਕਰਨਾ ਚਾਹੁੰਦੇ ਵੀ ਸੰਸਕਾਰ ਤੋਂ ਪਹਿਲਾਂ ਸਾਰਾ ਕੁਝ ਜਿਹੜੀਆਂ ਕੋਈ ਸਾਡੀਆਂ ਮੰਗਾਂ ਉਹ ਮੰਨ ਲਈਆਂ ਜਾਣ।
ਪ੍ਰਸ਼ਾਸਨ ਤੁਹਾਡੇ ਕੋਲੇ ਜਿਹੜਾ ਪਹੁੰਚਿਆ ਹੈਗਾ, ਮ੍ਰਿਤਕ ਤੁਹਾਡਾ ਕੀ ਲੱਗਦਾ ਸੀਗਾ, ਕੀ ਭਰੋਸਾ ਦਿੱਤਾ ਹੈਗਾ?
ਪ੍ਰਸ਼ਾਸਨ ਤਾਂ ਸਾਡੇ ਕੋਲ ਪਹੁੰਚਿਆ ਜੀ, ਉਹ ਤਾਂ ਮੇਰਾ ਭਤੀਜਾ ਲੱਗਦਾ ਸੀ ਜੀ, ਸ਼ੁਭਕਰਨ ਸਿੰਘ।
ਅੱਛਾ ਜੀ, ਕੀ ਭਰੋਸਾ ਦਿੱਤਾ ਤੁਹਾਨੂੰ?
ਹਾਂਜੀ, ਸਾਨੂੰ ਤਾਂ ਹਜੇ ਕੋਈ ਭਰੋਸਾ ਨਹੀਂ ਜੀ।
ਅੱਛਾ।
ਨਹੀਂ, ਮਿਲ ਕੇ ਗਏ ਆ ਨਾ ਹੁਣ?
ਮਿਲ ਕੇ ਤਾਂ ਗਿਆ, ਕਹਿੰਦੇ ਵੀ ਹਾਂ ਵਿਸ਼ਵਾਸ ਦਵਾਇਆ ਵੀ ਅਸੀਂ ਗੱਲ ਕਰਦੇ ਹਾਂ ਤਾਂ ਐਂ ਜ਼ਰੂਰ ਕਹਿ ਕੇ ਗਿਆ ਜੀ।
ਅੱਛਾ ਜੀ, ਠੀਕ ਹੈ। ਤੁਹਾਡੇ ਵੱਲੋਂ ਕਿਹੋ ਜਿਹੀ ਮੰਗ ਕੀਤੀ ਜਾ ਰਹੀ?
ਸਾਡੇ ਵੱਲੋਂ ਤਾਂ ਕਾਹਦੀ ਮੰਗ ਹੈ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ, ਸ਼ਹੀਦ ਹੋਇਆ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ, ਜਿਵੇਂ ਕੋਈ ਫੌਜੀਆਂ ਨੂੰ ਸ਼ਹੀਦ ਦਾ ਦਰਜਾ ਮਿਲ ਜਾਂਦਾ ਚਾਹੀਦਾ ਕੁਛ।
ਠੀਕ।
ਤੇ ਕੋਈ ਇਹਨਾਂ ਦਾ ਕੋਈ ਬਣਨਾ ਚਾਹੀਦਾ, ਕੋਈ ਸ਼ਹੀਦ ਦੇ ਨਾਂ ਤੇ ਕੋਈ ਪਾਰਕ ਲਾ ਲਓ, ਕੋਈ ਕੁਛ ਵੀ ਲਾ ਲਓ ਬਣਾ।
ਕਿੰਨਾ ਕਰਜ਼ਾ ਸੀਗਾ, ਕਿੰਨੀ ਜ਼ਮੀਨ ਹੈ ਤੁਹਾਡੇ ਕੋਲੇ? ਜੇਕਰ ਗੱਲ ਉਸ ਕਰਜ਼ੇ ਨੂੰ ਲੈ ਕੇ ਕਿਹੋ ਜਿਹਾ ਤੁਹਾਡੇ ਵੱਲੋਂ ਕੀਤਾ?
2-2.5 ਕਿੱਲੇ ਜ਼ਮੀਨ ਹੈ ਜੀ।
ਅੱਛਾ, ਕਰਜ਼ਾ ਕਿੰਨਾ ਕੁ ਹੈ?
ਕਰਜ਼ਾ ਤਾਂ ਹੋਗਾ ਜੀ 20-22 ਲੱਖ ਰੁਪਏ।
ਅੱਜ ਅਸੀਂ ਜਿਹੜੀ ਆਕਸਮਿਕ ਮੌਤ ਹੋਈ ਹੈ ਖਨੌਰੀ ਬਾਰਡਰ ਤੇ ਕੱਲ੍ਹ, ਯੰਗ ਲੜਕਾ ਸੀਗਾ 22 ਸਾਲ ਦਾ, ਸ਼ੁਭਕਰਨ ਸਿੰਘ, ਉਹਦੇ ਪਰਿਵਾਰ ਨਾਲ ਹਮਦਰਦੀ ਦੇ ਤੌਰ 'ਤੇ ਤੇ ਉਹਨਾਂ ਦੀ ਹੈਲਪ ਕਰਨ ਵਾਸਤੇ ਪੰਜਾਬ ਸਰਕਾਰ ਦੇ ਅਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਠਿੰਡਾ ਦੇ ਨੁਮਾਇੰਦੇ ਦੇ ਵਜੋਂ ਅਸੀਂ ਆਏ ਹਾਂ। ਪਰਿਵਾਰ ਨਾਲ ਹਮਦਰਦੀ ਪ੍ਰਗਟ ਕੀਤੀ ਅਤੇ ਉਹਨਾਂ ਬਾਰੇ ਪੁੱਛਿਆ ਕਿ ਉਹਨਾਂ ਦਾ ਕੀ ਉਹ ਚਾਹੁੰਦੇ ਆ, ਦਿਲ 'ਚ ਉਹਨਾਂ ਦੇ ਕੀ ਹੈ। ਜਿਹਦੇ ਵਿੱਚ ਮੇਨ ਗੱਲਾਂ ਉਹਨਾਂ ਨੇ ਇੱਕ ਤਾਂ ਇਹ ਰੱਖੀਆਂ ਕਿ ਜਿਹੜੀ ਬੱਚੇ ਦੀ ਮੌਤ ਹੈ ਉਹ ਆਕਸਮਿਕ ਨਾ ਹੋ ਕੇ ਉਹਦੇ 'ਤੇ ਹਮਲਾ ਹੋਇਆ, ਤਾਂ ਉਹਦੇ ਬਾਰੇ ਕਾਰਵਾਈ ਕੀਤੀ ਜਾਵੇ ਅਤੇ ਉਹਦੇ ਬਾਰੇ ਕਾਰਵਾਈ ਪੁਲਿਸ ਨੇ ਤਕਰੀਬਨ ਆਰੰਭ ਕਰ ਲਈ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ, ਐਸਪੀ ਸਾਹਿਬ ਨਾਲ ਸੀਗੇ। ਦੂਸਰਾ ਇਹਨਾਂ ਨੇ ਮਾਲੀ ਮਦਦ ਦੀ ਗੱਲ ਕੀਤੀ ਹੈ, ਨੌਕਰੀ ਦੀ ਗੱਲ ਕੀਤੀ ਹੈ ਅਤੇ ਕਰਜ਼ੇ ਬਾਰੇ ਗੱਲ ਕੀਤੀ ਹੈ। ਆਲਰੇਡੀ ਅਸੀਂ ਰਿਪੋਰਟ ਤਿਆਰ ਕਰਵਾ ਰਹੇ ਹਾਂ ਪਟਵਾਰੀ ਤੋਂ ਕਿ ਕਰਜ਼ਾ ਕਿੰਨਾ ਹੈ ਅਤੇ ਉਹਨੂੰ ਕਿਸ ਤਰ੍ਹਾਂ ਅਸੀਂ ਖਾਰਜ ਕਰ ਸਕਦੇ ਹਾਂ। ਉਹ ਤੋਂ ਬਾਅਦ ਨੌਕਰੀ ਦੀ ਗੱਲ ਆ, ਉਹਦੇ ਬਾਰੇ ਅਸੀਂ ਡੀਸੀ ਸਾਹਿਬ ਜ਼ਿਲ੍ਹਾ ਪ੍ਰਸ਼ਾਸਨ ਨਾਲ ਲਿਖ ਕੇ ਉੱਪਰ ਭੇਜ ਰਹੇ ਹਾਂ ਕਿਹੜੇ ਕਿਹੜੇ ਬੱਚੇ ਦੀ ਬਣਦੀ ਆ, ਵਾਰਸ ਕੌਣ ਹੈ ਅਤੇ ਉਹਨਾਂ ਦੀਆਂ ਕੀ ਕੁਆਲੀਫਿਕੇਸ਼ਨਾਂ ਨੇ, ਉਹਦੇ ਮੁਤਾਬਕ, ਅਤੇ ਬਾਕੀ ਬਣਦੀ ਮਾਲੀ ਸਹਾਇਤਾ ਉਹਦਾ ਕੇਸ ਅਸੀਂ ਜਲਦੀ ਤੋਂ ਜਲਦੀ ਭੇਜ ਰਹੇ ਹਾਂ।
ਸਰ, ਕਰਜ਼ੇ ਦੀ ਗੱਲ ਕੀਤੀ ਜਾ ਰਹੀ ਵੀ ਕਰਜ਼ਾ ਮਾਫ਼ ਕੀਤਾ ਜਾਵੇ।
ਜੀ, ਕਰਜ਼ੇ ਦਾ ਆਲਰੇਡੀ ਪਟਵਾਰੀ ਦੀ ਰਿਪੋਰਟ ਅਸੀਂ ਲੈਣੀ ਸ਼ੁਰੂ ਕਰਤੀ ਹੈ ਅਤੇ ਉਹਦਾ ਇਹ ਦੇਖਣਾ ਪੈਂਦਾ ਕਿ ਕਰਜ਼ਾ ਕਿਸ ਤਰੀਕੇ ਦਾ, ਇੱਕ ਤਾਂ ਪੱਕਾ ਕਰਜ਼ਾ ਜਿਹੜਾ ਕਿ ਇੰਸਟੀਟਿਊਸ਼ਨਲ ਕਰਜ਼ਾ ਕਹਿੰਦੇ ਆ ਵੀ ਬੈਂਕ ਦਾ ਕਿੰਨਾ, ਅਤੇ ਬਾਕੀ ਜੇ ਕੋਈ ਕੱਚਾ ਕਰਜ਼ਾ ਜਿਹੜਾ ਕਿ ਪ੍ਰਨੋਟਾਂ 'ਤੇ ਜਾਂ ਆੜ੍ਹਤੀਏ ਤੋਂ, ਉਹਦੇ ਬਾਰੇ ਵੀ ਰਿਪੋਰਟ ਲੈ ਰਹੇ ਹਾਂ ਜੀ।
ਸਰ, ਇਹ ਵੀ ਤੁਹਾਡੇ ਕੋਲੇ ਆ ਗਿਆ ਹੁਣ ਰਿਪੋਰਟ ਕਿ ਪੋਸਟਮਾਰਟਮ ਹੋ ਗਿਆ, ਕਦੋਂ ਤੱਕ ਲਾਸ਼ ਜਿਹੜੀ ਹੈ ਵਾਪਸ ਜਿਹੜੀ ਹੈ?
ਪੋਸਟਮਾਰਟਮ ਕਿਉਂਕਿ ਜਿਹੜੀ ਬਾਡੀ ਸੀ ਉਹ ਰਾਤ ਲੇਟ ਪਹੁੰਚੀ ਸੀ, 5 ਵਜੇ ਤੋਂ ਬਾਅਦ ਫੋਰੈਂਸਿਕ ਵਾਲੇ ਨਹੀਂ ਕਰਦੇ ਆ, ਤਾਂ ਅੱਜ ਉਮੀਦ ਹੈ ਸਾਡੀ ਵੀ ਟੀਮ ਇੱਥੋਂ ਜਾ ਰਹੀ ਹੈ ਅਤੇ ਅੱਜ ਹੋ ਜਾਏਗਾ ਇਹ ਪੋਸਟਮਾਰਟਮ, ਤੋਂ ਉਹ ਤੋਂ ਬਾਅਦ ਜੋ ਪੋਸਟਮਾਰਟਮ ਤੋਂ ਬਾਅਦ ਬਾਡੀ ਰਿਲੀਜ਼ ਕਰਨਗੇ ਜਦੋਂ ਫੋਰੈਂਸਿਕ ਵਾਲੇ, ਤਾਂ ਇਹ ਸਾਡੇ ਵੱਲ ਚੱਲ ਪਊਗੀ।
ਤਾਂ ਗੱਲ ਕੀਤੀ ਜਾਏ, ਪਰਿਵਾਰ ਮੈਂਬਰ ਇਹ ਕਹਿ ਰਹੇ ਨੇ ਵੀ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਅਸੀਂ ਸੰਸਕਾਰ ਨਹੀਂ ਕਰਾਂਗੇ। ਕੋਈ ਗੱਲਬਾਤ ਹੋਈ ਹੈ?
ਨਹੀਂ, ਇਹਦੇ ਬਾਰੇ ਸਾਡੇ ਨਾਲ ਹਾਲੇ ਗੱਲ ਨਹੀਂ ਹੋਈ, ਕਿਉਂਕਿ ਸਾਨੂੰ ਇਹ ਪਰਿਵਾਰ ਨੇ ਮੰਗਾਂ ਦੱਸ ਦਿੱਤੀਆਂ ਅਤੇ ਅਸੀਂ ਹਮਦਰਦੀ ਨਾਲ ਉਹਨੂੰ ਜਲਦੀ ਤੋਂ ਜਲਦੀ ਪੂਰਾ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।